ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਵਿੱਚ ਪੁਲਿਸ ਵਾਲਿਆਂ ਨੇ ਨਸ਼ੇ ਦੇ ਆਰੋਪ ਦੇ ਵਿੱਚ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ, ਥਾਣੇ ਲੈ ਕੇ ਗਏ, ਪਰ ਉਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਇਲਜ਼ਾਮ ਹੈ ਕਿ ਪੁਲਿਸ ਵਾਲਿਆਂ ਨੇ ਕੁੱਟ-ਕੁੱਟ ਕੇ ਸਾਡੇ ਬੱਚੇ ਨੂੰ ਮਾਰ ਦਿੱਤਾ। ਵਧੇਰੀ ਜਾਣਕਾਰੀ ਜੁੜੇ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਵੱਡੀ ਜਾਣਕਾਰੀ ਇਸ ਮਸਲੇ ਦੇ ਵਿੱਚ।
ਹੁਣੇ-ਹੁਣੇ ਹੀ ਜਾਣਕਾਰੀ ਮਿਲ ਰਹੀ ਹੈ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਇੱਕ ਪਿੰਡ ਪੈਂਦਾ, ਜਿੱਥੋਂ ਦਾ ਇਹ ਮਾਮਲਾ ਦੱਸਿਆ ਜਾ ਰਿਹਾ। ਔਰ ਇਸ ਮਾਮਲੇ ਦੇ ਵਿੱਚ ਹੈਰਾਨ ਕਰਨ ਵਾਲੀ ਗੱਲ ਤਾਂ ਇਹ ਸਾਹਮਣੇ ਆਈ ਹੈ ਕਿਉਂਕਿ ਲੋਕਾਂ ਨੇ ਥਾਣੇ ਨੂੰ ਘੇਰ ਲਿਆ। ਅੰਮ੍ਰਿਤਸਰ ਦੇ ਵਿੱਚ ਪੈਂਦੇ ਇੱਕ ਥਾਣੇ ਨੂੰ ਜਦੋਂ ਘੇਰਿਆ ਲੋਕਾਂ ਨੇ, ਆਸ-ਪਾਸ ਦੇ ਪਰਿਵਾਰਕ ਮੈਂਬਰ ਵੀ ਆਏ ਨੇ, ਤਾਂ ਉਸ ਲੜਕੇ ਦੀ ਜਿਹੜਾ ਕਿ ਜਿਸ ਦਾ ਨਾਮ ਪਛਾਣ ਜਿਹੜੀ ਹੋਈ ਆ ਹਰਮਨ ਸਿੰਘ ਨਾਮ ਤੋਂ ਹੋਈ ਹੈ, ਤਾਂ ਉਸ ਦੀ ਮਾਤਾ ਨੇ ਰੋ ਰੋ ਕੇ ਮੀਡੀਆ ਦੇ ਸਾਹਮਣੇ ਦੁਹਾਈ ਪਾਈ ਹੈ ਔਰ ਪੁਲਿਸ ਦੇ ਉੱਤੇ ਦੋਸ਼ ਲਾਏ ਨੇ। ਇਹ ਵੀ ਆਖਿਆ ਕਿ ਮੇਰੇ ਬੱਚੇ ਨੂੰ ਪੁਲਿਸ ਵਾਲਿਆਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ ਔਰ ਉਹ ਚੰਗਾ ਭਲਾ ਗਿਆ ਸੀ ਜਦੋਂ ਰਾਤ ਨੂੰ ਪੁਲਿਸ ਉਸ ਨੂੰ ਚੁੱਕ ਕੇ ਲਿਜਾਂਦੀ ਹੈ। ਹਾਲਾਂਕਿ ਪਰਿਵਾਰ ਨੂੰ ਤੋਂ ਤਾਂ ਇਹ ਵੀ ਪਤਾ ਲੱਗਦਾ ਹੈ ਕਿ ਕਿਸੇ ਲੜਾਈ ਝਗੜੇ ਦੇ ਮਾਮਲੇ ਦੇ ਕਰਕੇ ਉਹਨਾਂ ਨੂੰ ਲੱਗਿਆ ਕਿ ਪੁਲਿਸ ਲੈ ਕੇ ਗਈ ਹੈ, ਪਰ ਉੱਥੋਂ ਦੇ ਪੁਲਿਸ ਦੇ ਇੱਕ ਅਧਿਕਾਰੀ ਨੇ ਜਿਹੜਾ ਬਿਆਨ ਦਿੱਤਾ, ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਉਹ ਡੀਐਸਪੀ ਨੇ ਸਥਾਨਕ, ਜਿਨ੍ਹਾਂ ਨੇ ਆਖਿਆ ਕਿ ਇੱਕ ਨਸ਼ੇ ਦੇ ਮਾਮਲੇ ਦੇ ਵਿੱਚ ਹਿਰਾਸਤ ਵਿੱਚ ਲਿਆ ਗਿਆ ਸੀ, ਪਰ ਮੌਤ ਕਿਵੇਂ ਹੋਈ ਹੈ ਇਸ ਦੀ ਜਾਂਚ ਕਰਾਂਗੇ। ਹਾਲਾਂਕਿ ਪੁਲਿਸ ਨੇ ਕੀ ਬਿਆਨ ਦਿੱਤਾ ਅੱਗੇ ਜਾ ਕੇ ਜਾਣਕਾਰੀ ਦਿੰਦੇ ਹਾਂ, ਪਰ ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਪੁਲਿਸ ਥਾਣੇ ਦੇ ਵਿੱਚ ਜਿਹੜੀ ਇਹ ਨੌਜਵਾਨ ਦੀ ਮੌਤ ਹੁੰਦੀ ਦੱਸੀ ਜਾ ਰਹੀ ਹੈ, ਪਰਿਵਾਰ ਦੇ ਦੋਸ਼ ਇਹ ਨੇ, ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਪੁਲਿਸ ਰਾਤ ਨੂੰ ਇਸੇ ਨੌਜਵਾਨ ਨੂੰ ਰਾਤ ਨੂੰ ਘਰੋਂ ਚੁੱਕ ਕੇ ਲੈ ਗਈ ਸੀ। ਉਸ ਵਕਤ ਪਰਿਵਾਰ ਨੂੰ ਉਸ ਦੀ ਕੋਈ ਵਜ੍ਹਾ ਦੱਸੀ ਹੀ ਨਹੀਂ ਗਈ। ਪੁਲਿਸ ਵਾਲਿਆਂ ਨੂੰ ਪੁੱਛਿਆ ਗਿਆ ਮੌਕੇ ਤੇ ਕਿ ਕਿਉਂ ਲੈ ਕੇ ਜਾ ਰਹੇ ਹੋ, ਪਰ ਉਦੋਂ ਕੁਝ ਵੀ ਨਹੀਂ ਦੱਸਿਆ ਗਿਆ। ਔਰ ਸਵੇਰੇ ਪਰਿਵਾਰ ਜਦੋਂ ਸਵੇਰ ਹੁੰਦੀ ਹੈ ਤੜਕਸਾਰ ਆਪਣੇ ਬੱਚੇ ਦੇ ਵਾਸਤੇ ਕੁਝ ਖਾਣ ਪੀਣ ਵਾਸਤੇ ਜਾਂ ਚਾਹ ਲੈ ਕੇ ਜਾਂਦੇ ਨੇ, ਤਾਂ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਪੁਲਿਸ ਵਾਲੇ ਦੱਸਦੇ ਨੇ ਕਿ ਉਸ ਨੂੰ ਰਾਤ ਨੂੰ ਬੁਖਾਰ ਹੋ ਗਿਆ ਸੀ ਮੁੰਡੇ ਨੂੰ, ਤਾਂ ਉਸ ਨੂੰ ਦਵਾਈ ਦਿਵਾਉਣ ਦੀ ਵਾਸਤੇ ਉਹ ਲੈ ਕੇ ਗਏ ਨੇ। ਪਰ ਥੋੜੀ ਹੀ ਦੇਰ ਬਾਅਦ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪਤਾ ਲੱਗਦਾ ਹੈ ਕਿ ਉਸ ਨੌਜਵਾਨ ਦੀ, ਸਾਡੇ ਬੱਚੇ ਦੀ ਮੌਤ ਦੀ ਗੱਲ ਪੁਲਿਸ ਵੱਲੋਂ ਦੱਸੀ ਜਾਂਦੀ ਹੈ। ਤਾਂ ਪਰਿਵਾਰ ਦੇ ਲੋਕ ਇਹ ਸੁਣਦਿਆਂ ਹੀ ਭੜਕ ਜਾਂਦੇ ਨੇ। ਫਿਰ ਉਹਨਾਂ ਨੇ ਆਸ-ਪਾਸ ਆਪਣੇ ਰਿਸ਼ਤੇਦਾਰਾਂ ਨੂੰ ਗੁਆਂਢ ਦੇ ਵਿੱਚ ਦੱਸਿਆ। ਫਿਰ ਸਾਰੇ ਲੋਕ ਗੁੱਸੇ ਦੇ ਵਿੱਚ, ਰੋਸ ਦੇ ਵਿੱਚ ਆ ਕੇ ਥਾਣੇ ਨੂੰ ਘੇਰਦੇ ਨੇ ਔਰ ਉਸੇ ਥਾਂ ਦੇ ਉੱਤੇ ਹੀ ਹਰਮਨ ਦੇ ਮਾਤਾ ਨੇ ਜਿਹੜੇ ਉਹਨਾਂ ਨੇ ਰੋ ਰੋਂਦਿਆਂ ਕੁਰਲਾਉਂਦਿਆਂ ਆਖਿਆ ਕਿ ਮੇਰੇ ਬੱਚੇ ਨੂੰ ਪੁਲਿਸ ਵਾਲਿਆਂ ਨੇ ਕੁੱਟ-ਕੁੱਟ ਕੇ ਮਾਰਿਆ, ਮੈਨੂੰ ਮੇਰਾ ਬੱਚਾ ਵਾਪਸ ਚਾਹੀਦਾ। ਹਾਲਾਂਕਿ ਜਦੋਂ ਇਸ ਤਰ੍ਹਾਂ ਦੀ ਘਟਨਾ ਹੋ ਜਾਂਦੀ ਹੈ, ਵਾਰਦਾਤ ਹੋ ਜਾਂਦੀ ਹੈ, ਮਾਪੇ ਬਹੁਤ ਪਰੇਸ਼ਾਨ ਹੋ ਜਾਂਦੇ ਨੇ, ਉਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਰਹਿੰਦੀ ਔਰ ਉਸੇ ਹੀ ਦੁੱਖ ਦੇ ਵਿੱਚੋਂ ਉਹ ਪ੍ਰਦਰਸ਼ਨਕਾਰੀਆਂ ਦੇ ਨਾਲ ਜਿਹੜੇ ਰੋਸ ਦੇ ਵਿੱਚ ਆਏ ਲੋਕ ਨੇ ਉਹਨਾਂ ਦੇ ਨਾਲ ਉਹ ਅਜੇ ਵੀ ਬੈਠੇ ਨੇ। ਹਾਲੇ ਤੱਕ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਜਿਹੜਾ ਆ ਇਨਸਾਫ ਮਿਲਦਾ ਦਿਖਾਈ ਨਹੀਂ ਦੇ ਰਿਹਾ, ਜਿਸ ਤਰ੍ਹਾਂ ਕੁਰਲਾ ਰਹੇ ਨੇ। ਔਰ ਪੁਲਿਸ ਦੇ ਉੱਤੇ ਬੜੇ ਗੰਭੀਰ ਦੋਸ਼ ਨੇ ਕਿ ਪੁਲਿਸ ਨੇ ਕੁੱਟ-ਕੁੱਟ ਕੇ ਮਾਰਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਥਾਣੇ ਦੇ ਅੰਦਰ ਮਾਰਕੁੱਟ ਹੋਈ ਹੈ ਕਿ ਨਹੀਂ ਹੋਈ, ਕਿਉਂਕਿ ਅਦਾਲਤਾਂ ਸਮੇਂ-ਸਮੇਂ ਤੇ ਨਿਰਦੇਸ਼ ਦਿੰਦੀਆਂ ਨੇ ਕਿ ਜਿੱਥੇ ਵੀ ਮੁਲਜ਼ਮ ਨੂੰ, ਕਥਿਤ ਮੁਲਜ਼ਮ ਨੂੰ ਰੱਖਣਾ ਹੈ, ਹਿਰਾਸਤ ਵਿੱਚ ਲੈਣਾ ਹੈ, ਉਹ ਅਗਲੇ ਦਿਨ ਚਾਹੇ ਅਦਾਲਤ 'ਚ ਪੇਸ਼ ਕੀਤਾ ਜਾਂਦਾ ਕਿਸੇ ਵੀ ਕੇਸ ਵਿੱਚ, ਪਰ ਜਿਸ ਜਦੋਂ ਵੀ ਰੱਖਣਾ ਤਾਂ ਸੀਸੀਟੀਵੀ ਦੇ ਅੰਡਰ ਹੋਣਾ ਚਾਹੀਦਾ ਸਭ ਕੁਝ।
ਪਰ ਅਸੀਂ ਜਾਣਦੇ ਹਾਂ ਕਿ ਵੱਖ-ਵੱਖ ਪੁਲਿਸ ਥਾਣਿਆਂ ਦੇ ਵਿੱਚ ਸੀਸੀਟੀਵੀ ਫੁਟੇਜ ਪਹਿਲੀ ਗੱਲ ਪ੍ਰਬੰਧ ਨਹੀਂ ਹੁੰਦਾ, ਜੇ ਪ੍ਰਬੰਧ ਹੁੰਦਾ ਤਾਂ ਮੌਕੇ ਤੇ ਕੰਮ ਨਹੀਂ ਕਰ ਰਹੇ ਹੁੰਦੇ। ਕਈ ਤਰ੍ਹਾਂ ਦੀਆਂ ਤਕਨੀਕੀ ਖਰਾਬੀਆਂ ਦੇ ਹਵਾਲੇ ਵੀ ਦਿੱਤੇ ਜਾਂਦੇ ਨੇ ਬਾਅਦ ਵਿੱਚ ਪੁਲਿਸ ਵੱਲੋਂ। ਹਾਲਾਂਕਿ ਇਸ ਮਾਮਲੇ ਦੇ ਉੱਤੇ ਸ਼ੁਰੂਆਤੀ ਸਮੇਂ ਦੇ ਵਿੱਚ ਕੁਝ ਵੀ ਕਹਿਣਾ ਔਖਾ ਹੈ, ਕਿਉਂਕਿ ਪਰਿਵਾਰ ਦੇ ਦੋਸ਼ ਨੇ, ਜਿਨ੍ਹਾਂ ਦਾ ਜੀ ਗਿਆ, ਨੌਜਵਾਨ ਗਿਆ, ਉਹਨਾਂ ਦਾ ਤਾਂ ਇਨਸਾਫ ਲੈਣ ਦੀ ਖਾਤਰ ਇੱਕ ਸ਼ਿਕਵਾ ਜਾਂ ਕਹਿ ਲਓ ਕਿ ਸਵਾਲ ਚੁੱਕਣੇ ਜਾਇਜ਼ ਨੇ। ਪਰ ਇਸ ਮਾਮਲੇ ਦੇ ਵਿੱਚ ਪੁਲਿਸ ਹੁਣ ਸਫਾਈ ਕਿਵੇਂ ਦੇਵੇਗੀ? ਹਾਲਾਂਕਿ ਹੁਣ ਦੋ ਗੱਲਾਂ ਉੱਤੇ ਨਿਰਭਰ ਕਰਦਾ ਹੈ ਕਿ ਜਿਹੜੇ ਦੋਸ਼ ਲਾਏ ਜਾ ਰਹੇ ਨੇ ਸੱਚੇ ਨੇ, ਕਿੰਨੇ ਕਿ ਕੁੱਟ ਮਾਰ ਕੇ ਹੀ ਮਾਰ ਮੌਤ ਹੋਈ ਹੈ, ਕਿਉਂਕਿ ਪਰਿਵਾਰ ਦਾ ਕਹਿਣਾ ਹੈ ਕਿ ਜੋ ਰਾਤ ਪੁਲਿਸ ਚੁੱਕਦੀ ਹੈ ਸਾਡੇ ਬੱਚੇ ਨੂੰ ਤਾਂ ਬਿਲਕੁਲ ਉਹ ਠੀਕ ਸੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਸੀ, ਤੇ ਅਚਾਨਕ ਕਿਵੇਂ ਉਸ ਦਾ ਜਿਹੜਾ ਆ ਮੌਤ ਹੋ ਜਾਂਦੀ ਹੈ ਤੜਕਸਾਰ ਜਦੋਂ ਉਹਨਾਂ ਨੂੰ ਪਤਾ ਲੱਗਦਾ। ਹਾਲਾਂਕਿ ਪੁਲਿਸ ਨੇ ਕਿਹਾ ਪਹਿਲਾਂ ਉਹਨਾਂ ਨੂੰ ਕਿ ਉਸ ਨੂੰ ਬੁਖਾਰ ਹੈ, ਦਵਾਈ ਦਿਵਾਉਣ ਦੇ ਵਾਸਤੇ ਲੈ ਕੇ ਗਏ ਹੈ, ਪਰ ਇਸ ਗੱਲ ਦੇ ਉੱਤੇ ਯਕੀਨ ਨਹੀਂ ਕੀਤਾ ਔਰ ਮਾਪਿਆਂ ਨੇ ਰੋਣਾ ਕੁਰਲਾਉਣਾ ਸ਼ੁਰੂ ਕਰ ਦਿੱਤਾ ਔਰ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਉਹਨਾਂ ਦਾ ਸ਼ਿਕਵਾ ਇਸ ਕਰਕੇ ਜਾਇਜ਼ ਹੈ ਕਿਉਂਕਿ ਉਹਨਾਂ ਦਾ ਦਾਅਵਾ ਹੈ ਕਿ ਰਾਤ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਸੀ ਸਾਡੇ ਬੱਚੇ ਨੂੰ, ਪਰ ਜਿਵੇਂ ਹੀ ਪੁਲਿਸ ਲੈ ਕੇ ਜਾਂਦੀ ਹੈ ਤਾਂ ਸਵੇਰੇ ਪਤਾ ਲੱਗ ਜਾਂਦਾ ਹੈ ਕਿ ਇਸ ਮਾਮਲੇ ਦੇ ਵਿੱਚ ਹੋਇਆ ਕੀ ਹੈ। ਹੁਣ ਦੋ ਗੱਲਾਂ ਉੱਤੇ ਨਿਰਭਰ ਕਰਦਾ ਹੈ, ਇੱਕ ਤਾਂ ਇਹ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਕੀ ਕੁਛ ਆਉਂਦਾ ਹੈ, ਜਾਂ ਫਿਰ ਜਿੱਥੇ ਸੀਸੀਟੀਵੀ ਲੱਗੇ ਹੋਏ ਨੇ ਉੱਥੇ ਕੁਛ ਵੀ ਨਹੀਂ ਹੋਇਆ ਹੋ ਸਕਦਾ, ਜਾਂ ਉਹਲੇ ਤੇ ਕੁਝ ਅਜਿਹਾ ਹੋਇਆ ਜਿਸ ਦੇ ਨਾਲ ਉਸ ਨੌਜਵਾਨ ਦੀ ਮੌਤ ਹੋ ਗਈ, ਜਾਂ ਫਿਰ ਉਸ ਨੂੰ ਸਰੀਰਕ ਤੌਰ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਦਿੱਕਤ ਆਈ ਅਚਾਨਕ। ਇਹ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਹੈ ਜਿਹੜਾ ਸਾਫ਼ ਹੋ ਜਾਵੇਗਾ। ਪੋਸਟਮਾਰਟਮ ਦੀ ਹਾਲਾਂਕਿ ਰਿਪੋਰਟ ਆਉਣੀ ਬਾਕੀ ਹੈ। ਪਹਿਲਾਂ ਤਾਂ ਪਰਿਵਾਰ ਸਹਿਮਤੀ ਦਿੰਦਾ ਕਿ ਨਹੀਂ ਦਿੰਦਾ, ਇਸ ਦੇ ਉੱਤੇ ਵੀ ਬਹੁਤ ਸਾਰੀਆਂ ਗੱਲਾਂ ਨਿਰਭਰ ਕਰਦੀਆਂ ਨੇ। ਹਾਲਾਂਕਿ ਇਸ ਤਰ੍ਹਾਂ ਦੇ ਜਿੱਥੇ ਸਵਾਲ ਉੱਠਦੇ ਨੇ ਜਾਂ ਵਿਵਾਦਤ ਕੇਸ ਹੁੰਦੇ ਨੇ, ਉੱਥੇ ਰੂਲ ਨਿਯਮ ਕੀ ਕਹਿੰਦੇ ਨੇ ਕਿ ਡਾਕਟਰਾਂ ਦੀ ਇੱਕ ਟੀਮ ਬਣਦੀ ਹੈ, ਬਕਾਇਦਾ ਇੱਕ ਪੈਨਲ ਬਣਦਾ। ਡਾਕਟਰਾਂ ਦੀ ਟੀਮ ਦੇ ਵੱਲੋਂ, ਪੈਨਲ ਦੇ ਵੱਲੋਂ ਘੱਟੋ ਘੱਟ ਤਿੰਨ ਮੈਂਬਰੀ ਡਾਕਟਰਾਂ ਦੀ ਟੀਮ ਹੁੰਦੀ ਹੈ ਜੋ ਇਸ ਤਰ੍ਹਾਂ ਦੇ ਕੇਸਾਂ ਵਿੱਚ ਪੋਸਟਮਾਰਟਮ ਕਰਦੀ ਹੈ।
ਪਰ ਇਸ ਮਸਲੇ ਦੇ ਵਿੱਚ ਜਿਹੜੀ ਵੱਡੀ ਖਬਰ ਬਾਹਰ ਆ ਰਹੀ ਹੈ ਕਿ ਜਿਹੜਾ ਚੌਵੀ ਸਾਲ ਦਾ ਹਰਮਨ ਸਿੰਘ ਸੀ ਜਿਹਦੀ ਮੌਤ ਹੋਈ ਹੈ, ਮਾਂ ਨੇ ਕਿਹਾ ਕਿ ਪੁਲਿਸ ਲੜਾਈ ਝਗੜੇ ਦੇ ਕੇਸ ਦੇ ਵਿੱਚ ਲੈ ਕੇ ਗਈ, ਪਰ ਡੀਐਸਪੀ ਜੰਡਿਆਲਾ ਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਜਿਹੜਾ ਮੁੰਡਾ ਉਹਨੂੰ ਨਸ਼ੇ ਦੇ ਮਸਲੇ ਦੇ ਵਿੱਚ ਅਸੀਂ ਚੱਕਿਆ।
ਜਿਵੇਂ ਕਿ
ਇਸ ਗੱਲ ਦੋ ਗੱਲਾਂ ਦੇ ਵਿੱਚ ਜਿਹੜਾ ਪੁਲਿਸ ਕੁਝ ਹੋਰ ਕਹਿ ਰਹੀ ਹੈ, ਪਰਿਵਾਰ ਕੁਝ ਹੋਰ ਕਹਿ ਰਿਹਾ ਹੈ। ਕਿਸ ਇਹ ਮਸਲੇ ਦੇ ਵਿੱਚ ਵੱਡੀ ਜਾਂਚ ਦੀ ਉਮੀਦ ਕੀਤੀ ਕੀਤੀ ਜਾ ਸਕਦੀ ਹੈ ਜਾਂ ਸਿੱਟ ਬਣਨੀ ਚਾਹੀਦੀ ਹੈ?
ਜਿਹੜਾ ਚੌਵੀ ਸਾਲਾ ਹਰਮਨ ਸਿੰਘ ਹੈ, ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦਾ ਪਿੰਡ ਹੈ ਕਿਲਾ, ਉੱਥੋਂ ਦਾ ਰਹਿਣ ਵਾਲਾ ਹੈ। ਔਰ ਉਹਨਾਂ ਦੇ ਜਿਹੜੇ ਮਾਤਾ ਬਲਵਿੰਦਰ ਕੌਰ ਨੇ, ਉਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਇੱਕ ਤਾਂ ਸਾਡਾ ਬੇਟਾ ਠੀਕ ਠਾਕ ਸੀ ਜਦੋਂ ਪੁਲਿਸ ਨੇ ਚੁੱਕਿਆ ਔਰ ਉਸ ਨੂੰ ਲੜਾਈ ਝਗੜੇ ਦੇ ਵਿੱਚ ਸਾਨੂੰ ਲੱਗਿਆ, ਹਾਲਾਂਕਿ ਪੁਲਿਸ ਨੇ ਕਹਿੰਦੇ ਮੌਕੇ ਤੇ ਦੱਸਿਆ ਨਹੀਂ ਕਿਉਂ ਲੈ ਕੇ ਜਾ ਰਹੇ ਹੈ, ਪਰ ਹੋ ਸਕਦਾ ਮਾਂ ਪਿਓ ਨੂੰ ਪਤਾ ਹੋਵੇ ਕਿ ਬੱਚਾ ਸਾਡਾ ਕਿੱਥੇ ਲੜਾ ਜਿਹੜਾ ਲੜਾਈ ਝਗੜੇ ਦੇ ਵਿੱਚ ਸ਼ਾਮਲ ਸੀ ਕਿ ਨਹੀਂ ਸ਼ਾਮਲ ਸੀ। ਉਹਨਾਂ ਦਾ ਕਹਿਣਾ ਹੈ ਕਿ ਉਸਨੇ ਕੁਝ ਵੀ ਗਲਤ ਚੀਜ਼ ਉਸਦੇ ਕੋਲੋਂ ਮਿਲੀ ਵੀ ਨਹੀਂ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਨਸ਼ੇ ਦੇ ਮਾਮਲੇ ਦੇ ਵਿੱਚ ਉਸ ਦੀ ਜਿਹੜੀ ਆ ਗ੍ਰਿਫਤਾਰੀ ਕੀਤੀ ਗਈ ਹੈ। ਜੰਡਿਆਲਾ ਦੇ ਜਿਹੜੇ ਡੀਐਸਪੀ ਨੇ ਰਵਿੰਦਰ ਸਿੰਘ, ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨ ਨੂੰ ਇਸ ਜਿਹੜਾ ਮੁਲਜ਼ਮ ਸੀ ਕਥਿਤ ਹਰਮਨ ਸਿੰਘ, ਨਸ਼ੇ ਦੇ ਇੱਕ ਮਾਮਲੇ ਦੇ ਵਿੱਚ ਚੁੱਕਿਆ ਗਿਆ ਸੀ, ਪਰ ਉਸ ਦੀ ਮੌਤ ਕਿਵੇਂ ਹੋਈ ਹੈ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਇਸ ਨੌਜਵਾਨ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਉਸ ਤੋਂ ਬਾਅਦ ਮੌਤ ਦੇ ਅਸਲ ਕਾਰਨ ਦਾ ਪਤਾ ਲੱਗੇਗਾ, ਫੇਰ ਹੀ ਦੱਸਿਆ ਜਾ ਸਕਦਾ ਹੈ। ਪੂਰੀ ਜਾਂਚ ਹੋਣ ਤੋਂ ਬਾਅਦ ਹੀ ਇਸ ਮਾਮਲੇ ਦੇ ਵਿੱਚ ਕੁਝ ਕਿਹਾ ਜਾ ਸਕਦਾ ਹੈ। ਹੁਣ ਇੱਕ ਪਾਸੇ ਡੀਐਸਪੀ ਰਵਿੰਦਰ ਸਿੰਘ ਦਾ ਤਾਂ ਇਹ ਕਹਿਣਾ ਹੈ, ਪੁਲਿਸ ਦਾ ਇੱਕ ਪੱਖ ਇਹ ਆ ਗਿਆ ਸਾਹਮਣੇ, ਪਰ ਦੂਜੇ ਪਾਸੇ ਜਿਹੜੇ ਪਿੰਡ ਵਾਸੀ ਇਕੱਠੇ ਹੋਏ ਨੇ ਉਹ ਮੰਗ ਕਰ ਰਹੇ ਨੇ ਕਿ ਮੌਤ ਕਿਵੇਂ ਹੋਈ ਹੈ, ਇਸ ਦੀ ਵਜ੍ਹਾ ਪੁਲਿਸ ਸਾਫ਼-ਸਾਫ਼ ਕਿਉਂ ਨਹੀਂ ਦੱਸਦੀ। ਹਾਲਾਂਕਿ ਕਾਰਨਾਮੇ ਕਈ ਵਾਰਾਂ ਪੁਲਿਸ ਦੇ ਅਧਿਕਾਰੀਆਂ ਵੱਲੋਂ ਪਹਿਲਾਂ ਬਹੁਤ ਅਜਿਹੇ ਕਈ ਕੇਸ ਆਏ ਨੇ ਸਾਹਮਣੇ, ਜਿਸ ਦੇ ਵਿੱਚ ਜੇਕਰ ਉਦਾਹਰਨ ਦੇਣੀ ਹੋਵੇ ਤਾਂ ਇੱਕ ਹੁਸ਼ਿਆਰਪੁਰ ਜ਼ਿਲ੍ਹੇ ਦੇ ਨੌਜਵਾਨ ਨੂੰ ਵੀ ਇਸੇ ਤਰ੍ਹਾਂ ਗੁਰਦਾਸਪੁਰ ਦੀ ਪੁਲਿਸ ਬਟਾਲੇ ਦੀ ਚੱਕ ਕੇ ਲੈ ਕੇ ਜਾਂਦੀ ਹੈ, ਉਹਨਾਂ ਦੇ ਵੀ ਮਾਪਿਆਂ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਕੇਸ ਦੇ ਵਿੱਚ ਵੀ ਇਹੀ ਕਿਹਾ ਗਿਆ ਸੀ ਕਿ ਇੱਕ ਕੇਸ ਦੇ ਵਿੱਚ ਉਸ ਨੂੰ ਸ਼ੱਕ ਦੇ ਆਧਾਰ ਦੇ ਉੱਤੇ, ਜਿਸ ਦਾ ਕੋਈ ਕਸੂਰ ਨਹੀਂ ਸੀ, ਸ਼ੱਕ ਦੇ ਆਧਾਰ ਤੇ ਪੁਲਿਸ ਲੈ ਕੇ ਜਾਂਦੀ ਹੈ, ਹਿਰਾਸਤ ਵਿੱਚ ਹੁੰਦਾ ਤੇ ਉੱਥੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਇਸ ਦੀ ਸੂਚਨਾ ਜਦੋਂ ਪਰਿਵਾਰ ਨੂੰ ਮਿਲੀ ਤੇ ਬੜਾ ਮਸਲਾ ਉੱਠਿਆ ਸੀ, ਉਹ ਵੀ ਰੌਲਾ ਪਿਆ ਸੀ, ਕੁਝ ਦਿਨ ਖਬਰਾਂ ਦਾ ਹਿੱਸਾ ਬਣਿਆ, ਹੌਲੀ ਹੌਲੀ ਉਸ ਦੇ ਉੱਤੇ ਵੀ ਚੁੱਪ ਹੋ ਗਈ। ਹਾਲਾਂਕਿ ਕੁਝ ਸਮਾਜ ਸੇਵੀਆਂ ਨੇ ਤੇ ਉੱਥੋਂ ਦੇ ਸਥਾਨਕ ਲੋਕ ਜਿਹੜੇ ਬੇਇਨਸਾਫੀ ਦੇ ਖਿਲਾਫ ਲੜਦੇ ਨੇ, ਉਹਨਾਂ ਨੇ ਬੜਾ ਇਸ ਦੇ ਉੱਤੇ ਜਿਹੜੀ ਪੈਰਵਾਈ ਕਰਨ ਦੀ ਕੋਸ਼ਿਸ਼ ਕੀਤੀ ਸੀ ਔਰ ਇੱਕ ਪੁਲਿਸ ਦੇ ਅਧਿਕਾਰੀ ਨੇ ਪਰਿਵਾਰ ਨੂੰ ਭੋਗ ਦੇ ਮੌਕੇ ਦੇ ਉੱਤੇ ਆ ਕੇ ਭਰੋਸਾ ਵੀ ਦਿੱਤਾ ਸੀ ਕਿ ਜਿਹੜੇ ਬਣਦੇ ਪੁਲਿਸ, ਜਿਨ੍ਹਾਂ ਦੇ ਜ਼ਿੰਮੇਵਾਰ ਪੁਲਿਸ ਅਧਿਕਾਰੀ ਨੇ, ਜਿਨ੍ਹਾਂ ਨੇ ਉਹ ਕਾਰਨਾਮਾ ਕੀਤਾ, ਉਹਨਾਂ ਨੂੰ ਜ਼ਰੂਰ ਸਖਤ ਸਜ਼ਾ ਦਿੱਤੀ ਜਾਏਗੀ। ਹਾਲਾਂਕਿ ਉਸ ਉਹਨਾਂ ਦਾ ਇਹ ਵੀ ਨਹੀਂ ਪਤਾ ਲੱਗਿਆ ਕਿਹੜੇ ਕਿਹੜੇ ਪੁਲਿਸ ਮੁਲਾਜ਼ਮ ਹੁਣ ਕੀ ਕਿਤੇ ਡਿਊਟੀ ਤਾਂ ਨਹੀਂ ਨਿਭਾ ਰਹੇ। ਇੱਕ ਉਹ ਉਦਾਹਰਨ, ਇੱਕ ਨਰਿੰਦਰਦੀਪ ਦਾ ਕੇਸ ਬੜਾ ਚਰਚਾ ਦਾ ਵਿਸ਼ਾ ਜਿਹੜਾ ਬਠਿੰਡਾ ਦੇ ਵਿੱਚ, ਉੱਥੇ ਵੀ ਜਿਨ੍ਹਾਂ ਪੁਲਿਸ ਵਾਲਿਆਂ ਦੇ ਸਵਾਲ ਉੱਠੇ ਸੀ, ਬਾਅਦ ਵਿੱਚ ਪਹਿਲਾਂ ਪੁਲਿਸ ਮੰਨਦੀ ਨਹੀਂ ਸੀ, ਪਹਿਲਾਂ ਤਾਂ ਐਕਸੀਡੈਂਟ ਸ਼ੋਅ ਕੀਤਾ ਗਿਆ, ਬਾਅਦ ਦੇ ਵਿੱਚ ਜਦੋਂ ਸਵਾਲ ਪੈਦਾ ਹੋਏ ਕਿ ਸੋਲਾਂ ਥਾਂ ਤੇ ਨਿਸ਼ਾਨ ਮਿਲੇ ਨੇ, ਕਰੰਟ ਲਗਾਇਆ ਗਿਆ, ਪੋਸਟਮਾਰਟਮ ਦੀ ਰਿਪੋਰਟ ਕੁਛ ਕਹਿੰਦੀ ਸੀ, ਬਾਅਦ ਦੇ ਵਿੱਚ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਹੈ ਉਹਨਾਂ ਨੇ ਵੀ ਇੱਕ ਰਿਪੋਰਟ ਆਪਣੇ ਪੱਧਰ ਦੇ ਉੱਤੇ ਤਿਆਰ ਕੀਤੀ, ਕਿਹਾ ਕਿ ਪੁਲਿਸ ਝੂਠੀਆਂ ਕਹਾਣੀਆਂ ਬਣਾ ਰਹੀ ਹੈ, ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ, ਪਰਿਵਾਰ ਨੇ ਵੀ ਦੋਸ਼ ਲਾਏ ਕਿ ਪੁਲਿਸ ਨੇ ਮਾਰਿਆ। ਇਸ ਤਰ੍ਹਾਂ ਬੜੇ ਅਜਿਹੇ ਕੇਸ ਨੇ ਜਿਸ ਦੇ ਕਰਕੇ ਪੁਲਿਸ ਤੋਂ ਭਰੋਸਾ ਉੱਠ ਜਾਂਦਾ ਹੈ। ਇਸੇ ਕਰਕੇ ਲੋਕ ਹੁਣ ਮੌਕੇ ਤੇ ਮੰਗ ਕਰ ਰਹੇ ਨੇ ਕਿ ਪੁਲਿਸ ਸਾਫ਼-ਸਾਫ਼ ਕਾਰਨ ਦੱਸੇ, ਬਹਾਨੇ ਨਾ ਬਣਾਵੇ। ਹਾਲਾਂਕਿ ਪੁਲਿਸ ਦਾ ਇਸ ਮਸਲੇ ਦੇ ਵਿੱਚ ਪੱਖ ਇਹ ਹੈ ਡੀਐਸਪੀ ਦਾ ਕਿ ਕਿਵੇਂ ਮੌਤ ਹੋਈ ਹੈ ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਪੋਸਟਮਾਰਟਮ ਦੇ ਵਿੱਚ ਕਾਫੀ ਕੁਝ ਸਾਫ਼ ਹੋ ਜਾਣਾ ਹੈ। ਪਰ ਜਿਹੜੇ ਸਥਾਨਕ ਲੋਕ ਨੇ ਜਾਂ ਪਰਿਵਾਰਕ ਮੈਂਬਰ ਨੇ ਹੁਣ ਹਰਮਨ ਸਿੰਘ ਦੇ, ਕੀ ਉਹ ਸੰਤੁਸ਼ਟ ਹੋਣਗੇ ਪੁਲਿਸ ਦੀ ਇਸ ਕਾਰਵਾਈ ਤੇ? ਇਸ ਮਾਮਲੇ ਦੇ ਵਿੱਚ ਚਾਹੀਦਾ ਹੈ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਡੀਜੀਪੀ ਦਫ਼ਤਰ ਤੋਂ ਦਿਸ਼ਾ ਨਿਰਦੇਸ਼ ਦਿੱਤੇ ਜਾਣ ਇਸ ਮਾਮਲੇ ਦੇ ਵਿੱਚ ਕਿ ਇੱਕ ਉੱਚ ਪੱਧਰੀ ਕਮੇਟੀ ਜਾਂ ਫਿਰ ਨਿਰਪੱਖਤਾ ਦੇ ਨਾਲ ਪਰਿਵਾਰ ਨੂੰ ਭਰੋਸੇ ਵਿੱਚ ਕਿਵੇਂ ਲਿਆ ਜਾਂਦਾ ਹੈ, ਉਸ ਨੂੰ ਲੈ ਕੇ ਕੁਝ ਅਜਿਹਾ ਪੁਖਤਾ ਰੂਪ ਦੇ ਵਿੱਚ ਕਰਨਾ ਪਵੇਗਾ, ਅਮਲੀ ਰੂਪ ਦੇ ਵਿੱਚ। ਸਿਰਫ ਤੇ ਸਿਰਫ ਗੱਲੀਂ ਬਾਤੀ ਨਹੀਂ ਸਰਨ ਵਾਲਾ ਇਸ ਮਾਮਲੇ ਦੇ ਵਿੱਚ। ਇਸ ਦੇ ਵਿੱਚ ਠੋਸ ਜਾਂਚ ਪੜਤਾਲ ਜੇਕਰ ਹੁੰਦੀ ਹੈ ਫੇਰ ਹੀ ਪਤਾ ਲੱਗ ਸਕਦਾ ਹੈ ਕਿ ਪਰਿਵਾਰ ਦੇ ਜਿਹੜੇ ਖਦਸ਼ੇ ਨੇ, ਜਿਨ੍ਹਾਂ ਨੂੰ ਸ਼ੱਕ ਹੈ ਕਿ ਪੁਲਿਸ ਨੇ ਕੁੱਟ-ਕੁੱਟ ਕੇ ਮਾਰਿਆ ਸਾਡੇ ਨੌਜਵਾਨ ਨੂੰ, ਕਿਉਂਕਿ ਉਹ ਠੀਕ ਠਾਕ ਸੀ ਜਦੋਂ ਪੁਲਿਸ ਨੇ ਰਾਤ ਨੂੰ ਚੁੱਕਿਆ, ਤਾਂ ਇਸ ਦੇ ਵਿੱਚ ਜਾਂਚ ਪੜਤਾਲ ਦੇ ਉੱਤੇ ਬੜੀਆਂ ਗੱਲਾਂ ਨਿਰਭਰ ਕਰਦੀਆਂ ਨੇ। ਪਰ ਪੁਲਿਸ ਦੇ ਉੱਤੇ ਲੋਕਾਂ ਨੂੰ ਗੁੱਸੇ ਵਿੱਚ, ਰੋਸ ਵਿੱਚ ਕਿਉਂ ਆ ਜਾਂਦੇ ਨੇ ਲੋਕ? ਉਹ ਇਸੇ ਕਰਕੇ ਕਈ ਅਜਿਹੇ ਪੰਜਾਬ ਦੇ ਵਿੱਚ ਕੇਸ ਹੁਣ ਤੱਕ ਹੋ ਚੁੱਕੇ ਨੇ, ਹਿਰਾਸਤ ਵਿੱਚ ਹੋਈ ਮੌਤ ਆ ਜਿਹੜੀ, ਉਸ ਦਾ ਜਿਹੜੀ ਜਾਂਚ ਪੜਤਾਲ ਸਹੀ ਸਮੇਂ ਤੇ ਨਹੀਂ ਹੁੰਦੀ, ਸਹੀ ਨਹੀਂ ਹੁੰਦੀ, ਜਿਸ ਕਰਕੇ ਲੋਕ ਗੁੱਸੇ 'ਚ ਆ ਜਾਂਦੇ ਨੇ। ਹੁਣ ਦੋ, ਜਿਵੇਂ ਤੁਸੀਂ ਸਵਾਲ ਕੀਤਾ ਕਿ ਪਰਿਵਾਰ ਕਹਿ ਰਿਹਾ ਕਿਸੇ ਲੜਾਈ ਝਗੜੇ ਦੇ ਵਿੱਚ ਪੁਲਿਸ ਦੀ ਜਿਹੜੀ ਹੈ ਗ੍ਰਿਫਤਾਰੀ ਕੀਤੀ ਹੋ ਸਕਦੀ ਹੈ, ਕਿਉਂਕਿ ਪੁਲਿਸ ਨੇ ਤਾਂ ਸਾਨੂੰ ਦੱਸਿਆ ਨਹੀਂ, ਪਰ ਹੁਣ ਪੁਲਿਸ ਕਹਿ ਰਹੀ ਹੈ ਕਿ ਇੱਕ ਨਸ਼ੇ ਦੇ ਮਾਮਲੇ ਦੇ ਵਿੱਚ ਚੁੱਕਿਆ ਸੀ। ਪਰ ਜੇਕਰ ਇਹ ਸਵਾਲ ਨਹੀਂ ਹੈ ਕਿ ਉਸ ਦਾ ਕਸੂਰ ਕੀ ਸੀ ਨੌਜਵਾਨ ਦਾ, ਸਵਾਲ ਤਾਂ ਇਹ ਹੈ ਚਾਹੇ ਉਹ ਲੜਾਈ ਝਗੜੇ ਦੇ ਮਾਮਲੇ ਵਿੱਚ ਗ੍ਰਿਫਤਾਰੀ ਹੋਵੇ ਜਾਂ ਫਿਰ ਕਿਸੇ ਨਸ਼ੇ ਦੇ ਮਾਮਲੇ 'ਚ ਗ੍ਰਿਫਤਾਰੀ ਹੋਵੇ, ਪਰ ਪੁਲਿਸ ਹਿਰਾਸਤ ਦੇ ਵਿੱਚ ਇੱਕ ਕਥਿਤ ਜਿਹੜੀ ਮੌਤ ਹੋਈ ਹੈ, ਇਸ ਦੇ ਕਾਰਨ ਕੀ ਨੇ, ਕਿਵੇਂ ਹੋਈ ਹੈ, ਕਿ ਵਾਕਈ ਕੁੱਟਮਾਰ ਨਾਲ ਹੋਈ ਹੈ ਜਾਂ ਕਿਸੇ ਸਦਮੇ ਦੇ ਵਿੱਚ ਹੋਈ ਹੈ ਮੌਤ, ਇਸ ਦੇ ਬਾਰੇ ਕੌਣ ਜਵਾਬ ਤਲਬੀ ਤੈਅ ਕਰੇਗਾ? ਇਹ ਸਭ ਤੋਂ ਵੱਡਾ ਸਵਾਲ ਬਣਿਆ ਹੋਇਆ ਹੈ। ਇਸ ਕੇਸ ਦੇ ਵਿੱਚ ਦੇਖਦੇ ਹਾਂ ਕਿ ਪੁਲਿਸ ਦੇ ਵੱਡੇ ਅਧਿਕਾਰੀ, ਖਾਸ ਕਰਕੇ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ ਐਸਐਸਪੀ ਨੇ ਮੌਜੂਦਾ, ਉਹ ਇਸ ਮਾਮਲੇ ਦੇ ਵਿੱਚ ਕਿੰਨੀ ਮੁਸਤੈਦੀ ਦੇ ਨਾਲ ਕੰਮ ਕਰਦੇ ਨੇ, ਪਰਿਵਾਰ ਨੂੰ ਔਰ ਮੌਕੇ ਤੇ ਆਏ ਜਿਹੜੇ ਲੋਕ ਨੇ, ਜਿਹੜੇ ਗੁੱਸੇ ਦੇ ਵਿੱਚ ਨੇ, ਜਿਹੜੇ ਕਹਿ ਰਹੇ ਨੇ ਕਿ ਰਾਤ ਜੇਕਰ ਦਸ ਵਜੇ ਸਾਡਾ ਬੱਚਾ ਠੀਕ ਹੈ ਤਾਂ ਫਿਰ ਇਸ ਵਕਤ ਜਦੋਂ ਸਵੇਰੇ ਅਸੀਂ ਚਾਹ ਪਾਣੀ ਲੈ ਕੇ ਗਏ ਹਾਂ ਤਾਂ ਉਦੋਂ ਸਾਨੂੰ ਕਿਉਂ ਨਹੀਂ ਸਾਡਾ ਬੱਚਾ ਸਹੀ ਸਲਾਮਤ ਮਿਲਿਆ, ਅਚਾਨਕ ਇਕੱਲਾ ਬੁਖਾਰ ਚੜ੍ਹਨ ਦੇ ਨਾਲ ਮੌਤ ਕਿਵੇਂ ਹੋ ਗਈ? ਇਹ ਸਾਰੇ ਮਾਮਲੇ ਦੇ ਵਿੱਚ ਵੱਡੇ ਸਵਾਲ ਉੱਠ ਰਹੇ ਨੇ।
ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।